ਹਾਂਜੀ, ਜੋ ਤੁਸੀਂ ਆ ਵੀਡੀਓ ਦੇਖ ਰਹੇ ਹੋ ਕੈਲੀਫੋਰਨੀਆ ਦੀ, ਇਹ 6:19 ਮਿੰਟਾਂ ਦੀ ਵੀਡੀਓ ਹੈ ਨਾ। ਤੇ ਤੁਸੀਂ ਦੇਖ ਲਓ ਵੀ ਇੰਨੀ ਦੂਰ ਅੱਗ ਦਿਖਾਈ ਦੇ ਰਹੀ ਹੈ, ਬਹੁਤ ਜ਼ਿਆਦਾ ਦੂਰ ਆ, ਕਾਫੀ ਦੂਰ ਜ਼ਿਆਦਾ ਆ, ਹਨਾ। ਤੇ ਹੌਲੀ ਹੌਲੀ ਤੁਸੀਂ ਜਿਵੇਂ ਟਾਈਮ ਲੰਘਦਾ ਗਿਆ, 4-5 ਮਿੰਟ ਲੰਘਦੇ ਗਏ, 6:25 ਹੋ ਗਏ, 6:25 ਤੋਂ ਬਾਅਦ ਕੋਈ 6:28 ਹੋ ਗਏ, ਹਨਾ, ਇਹ ਨੇੜੇ ਆਉਂਦੀ ਗਈ। ਤੇ ਤੁਸੀਂ ਦੇਖੋ ਵੀ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ 6:34 ਤੱਕ ਤੁਸੀਂ ਦੇਖ ਰਹੇ ਹੋ ਵੀ ਇੱਥੋਂ ਜਮਾਂ ਨੇੜੇ ਆ ਗਈ ਇਹਨਾਂ ਦੇ ਘਰ ਦੇ ਅੱਗ, ਹਨਾ। ਉਦੋਂ ਬਾਅਦ ਇਹ 6:53 ਤੇ ਇਹਨਾਂ ਨੂੰ ਆਪਦਾ ਘਰ ਛੱਡਣਾ ਪਿਆ। ਤੇ ਇੱਕ ਗੱਲ ਉੱਥੋਂ ਹੋਰ ਸੁਣਨ ਨੂੰ ਮਿਲ ਰਹੀ ਆ, ਕਹਿੰਦੇ ਵੀ ਪੰਜ ਲੋਕਾਂ ਦੀ ਜਾਨ ਵੀ ਚਲੀ ਗਈ ਆ। ਇੱਕ ਮਾਸੂਮ ਬੱਚੀ ਸੀ, ਉਹਦੀ ਵੀ ਅੱਗ ਵਿੱਚ ਝੁਲਸ ਕੇ ਜਾਨ ਚਲੀ ਗਈ ਆ। ਤੇ ਇੱਕ ਪਰਿਵਾਰ ਸੀਗਾ, ਆਪਦੀ ਗੱਡੀ ਤੇਜ਼ ਕਰਕੇ ਟਪਾਉਂਦਾ ਸੀਗਾ ਵੀ ਉੱਥੋਂ ਦੀ ਅਸੀਂ ਲੰਘ ਜਾਈਏ, ਹਨਾ। ਉਹਨਾਂ ਨੂੰ ਅੱਗੇ ਕੁਛ ਵੀ ਨਹੀਂ ਦਿਸਿਆ ਸੜਕ ਤੇ, ਧੂੰਆਂ ਧੂੰਆਂ ਸੀਗਾ ਚਾਰੇ ਪਾਸੇ, ਹਨਾ, ਆਹ ਜਿਹੜਾ ਅੱਗ ਦਾ, ਤੇ ਗੱਡੀ ਜਿਹੜੀ ਖਾਈ ਦੇ ਵਿੱਚ ਡਿੱਗ ਪਈ। ਬਹੁਤ ਹੀ ਮਾੜੇ ਹਾਲਾਤ ਹੋਏ ਪਏ ਆ ਇਸ ਟਾਈਮ ਉੱਥੇ ਲਾਸ ਐਂਜਲਸ ਦੇ ਵਿੱਚ। ਤੇ ਦੇਖੋ, ਇਹਨਾਂ ਨੂੰ ਘਰ ਵੀ ਰੋਂਦਿਆਂ ਨੂੰ ਛੱਡਣਾ ਪੈ ਰਿਹਾ, ਹਨਾ। ਸੋ ਬਹੁਤ ਮਾੜੇ ਹਾਲਾਤ ਹੋਏ ਪਏ ਆ ਉੱਥੇ। ਸੋ ਵਾਹਿਗੁਰੂ ਮਿਹਰ ਕਰੇ, ਪ੍ਰਮਾਤਮਾ ਛੇਤੀ ਤੋਂ ਛੇਤੀ ਸਹੀ ਕਰੇ। ਸਾਰੇ ਜਾਣੇ ਆਪਦੇ ਮਨ ਤੋਂ ਇੱਕ ਵਾਰ ਅਰਦਾਸ ਜ਼ਰੂਰ ਕਰਿਓ।
Oh no. No.